ਜੇ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਹ ਜਿਹੜੇ ਗੁਰਬਾਣੀ ਦਾ ਆਪਣਾ ਕੋਟ ਹੈਗਾ, ਇਹ ਪਹਿਲੇ ਪਾਤਸ਼ਾਹ ਦਾ, ਪਰ ਅਠਾਰ੍ਹਵੀਂ ਸਦੀ ਚ ਬਾਬਾ ਦੀਪ ਸਿੰਘ ਹੋਰਾਂ ਨੇ ਇਹ ਬਿਲਕੁਲ ਰੀਅਲਿਸਟਿਕਲੀ ਸੱਚ ਕਰਕੇ ਵਿਖਾਇਆ। ਉਸੇ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਇਸ ਸਦੀ ਦੇ ਵਿੱਚ ਆਪਾਂ ਨੂੰ ਬਿਲਕੁਲ ਉਵੇਂ ਆਪਾਂ ਨੂੰ ਬਿਲਕੁਲ ਮੈਟਾਫਰ ਨੂੰ ਬਿਲਕੁਲ ਉਵੇਂ ਸੱਚ ਕਰਕੇ ਵਿਖਾਇਆ। ਸਿੱਖਾਂ ਨਾਲ ਹੋ ਰਿਹਾ ਧੱਕਾ, ਜੋ ਟਰੋਮਾ ਸਾਡੀ ਕੌਮ ਸਹਿ ਰਹੀ ਆ, ਜੋ ਜ਼ਬਰ ਜ਼ੁਲਮ ਸਾਡੀ ਕੌਮ ਸਹਿ ਰਹੀ ਆ, ਉਹਨੂੰ ਪੱਛਮ ਤੱਕ ਪਹੁੰਚਾਇਆ, ਉਹਨੂੰ ਅੰਕੜਿਆਂ ਦੇ ਵਿੱਚ ਲਿਆ ਕੇ ਉਹਨਾਂ ਦੇ ਅੱਗੇ ਉਸੇ ਰੂਪ 'ਚ ਪੇਸ਼ ਕੀਤਾ ਜਿਸ ਰੂਪ 'ਚ ਉਹ ਸਮਝਦੇ। ਸੰਸਥਾਵਾਂ ਜਾਂ ਅਦਾਰਿਆਂ ਨੂੰ ਨਹੀਂ ਪਤਾ ਹੋਣਾ ਚਾਹੀਦਾ, ਦੁਨੀਆ ਦਾ ਇਹ ਨੈਰੇਟਿਵ ਬਣਨਾ ਚਾਹੀਦਾ। ਜਿਵੇਂ ਨੈਲਸਨ ਮੰਡੇਲਾ ਦਾ ਨੈਰੇਟਿਵ ਦੁਨੀਆ 'ਚ ਗਿਆ ਹੈਗਾ, ਉਵੇਂ ਸਾਡੇ ਇਹਨਾਂ ਸ਼ਹੀਦਾਂ ਦੇ ਨੈਰੇਟਿਵ ਜਿਹੜੇ ਹੈਗੇ ਆ, ਉਹ ਵਰਲਡ ਓਵਰ ਕਹਾਣੀਆਂ ਜਾਣੀਆਂ ਚਾਹੀਦੀਆਂ, ਜਿਹਦੇ 'ਚ ਪਤਾ ਲੱਗੇ ਕਿ ਸਿੱਖ ਸਟਰਗਲ ਕੀ ਆ ਤੇ ਸਾਡੇ ਨਾਲ ਕਿਸ ਤਰੀਕੇ ਦਾ ਜ਼ਬਰ ਤੇ ਜ਼ੁਲਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਹ ਜਿਹੜੇ ਗੁਰਬਾਣੀ ਦਾ ਆਪਣਾ ਕੋਟ ਹੈਗਾ, ਇਹ ਪਹਿਲੇ ਪਾਤਸ਼ਾਹ ਦਾ, ਪਰ ਅਠਾਰ੍ਹਵੀਂ ਸਦੀ ਚ ਬਾਬਾ ਦੀਪ ਸਿੰਘ ਹੋਰਾਂ ਨੇ ਇਹ ਬਿਲਕੁਲ ਰੀਅਲਿਸਟਿਕਲੀ ਸੱਚ ਕਰਕੇ ਵਿਖਾਇਆ। ਉਸੇ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਇਸ ਸਦੀ ਦੇ ਵਿੱਚ ਆਪਾਂ ਨੂੰ ਬਿਲਕੁਲ ਉਵੇਂ ਆਪਾਂ ਨੂੰ ਬਿਲਕੁਲ ਮੈਟਾਫਰ ਨੂੰ ਬਿਲਕੁਲ ਉਵੇਂ ਸੱਚ ਕਰਕੇ ਵਿਖਾਇਆ। ਇਹ ਜਿਹੜੀ ਕੁਰਬਾਨੀ ਹੈਗੀ ਆ, ਵੈਸੇ ਆਪਾਂ ਇਸ ਸਦੀ ਦੇ ਵਿੱਚ, ਪਿਛਲੀ ਸਦੀ ਦੇ ਵਿੱਚ ਬਹੁਤ ਜੱਦੋ-ਜਹਿਦ ਕੀਤੀ, ਕੁਰਬਾਨੀਆਂ ਕੀਤੀਆਂ, ਵੱਡੇ ਵੱਡੇ ਕਾਰਨਾਮੇ ਕੀਤੇ। ਉਹ ਸਾਰਿਆਂ ਵਿੱਚੋਂ ਕਰਨ ਵਾਲਿਆਂ ਚੋਂ ਆਪਣੇ ਵਿੱਚ ਵੀ ਕਈ ਬੈਠੇ ਹੈਗੇ ਆ ਤੇ ਬਹੁਤ ਸ਼ਹਾਦਤਾਂ ਵੀ ਹੋ ਗਈਆਂ। ਹਰ ਇੱਕ ਸ਼ਹਾਦਤ ਇੱਕ ਅਦੁੱਤਵ ਸ਼ਹਾਦਤ ਹੁੰਦੀ ਆ, ਉਹਦਾ ਕੋਈ ਪੈਰਲਲ ਨਹੀਂ ਹੁੰਦਾ। ਵੈਸੇ ਹਰ ਸ਼ਹਾਦਤ, ਚਾਹੇ ਉਹ ਗਿਣੀ ਗਈ ਆ, ਚਾਹੇ ਉਹ ਨਹੀਂ ਅਣਗੌਲੀ ਗਈ ਆ, ਉਹ ਆਪਦੇ ਆਪ 'ਚ ਇੱਕ ਅਨਪੈਰਲਲਡ ਹੁੰਦੀ ਆ, ਉਹਦੇ ਵਰਗੀ ਦੂਜੀ ਨਹੀਂ ਹੁੰਦੀ। ਪਰ ਕੁਛ ਕਾਰਨਾਮੇ, ਕੁਛ ਸ਼ਹਾਦਤਾਂ ਐਸੀਆਂ ਹੁੰਦੀਆਂ ਜਿਹੜੀਆਂ ਬਹੁਤ ਵੱਡਾ ਇੰਪੈਕਟ ਪਾ ਜਾਂਦੀਆਂ ਸੁਸਾਇਟੀ ਤੇ, ਜਿਹਦਾ ਇੰਪੈਕਟ ਦੂਰ ਦੂਰ ਤੱਕ ਜਾਂਦਾ। ਉਹ ਐਸੀ ਹੀ ਇੱਕ ਸ਼ਹਾਦਤ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਸੀਗੀ, ਜਿਸ ਸ਼ਹਾਦਤ ਨੇ ਸਿੱਖਾਂ ਦਾ ਦਰਦ, ਸਿੱਖਾਂ ਨਾਲ ਹੋ ਰਿਹਾ ਧੱਕਾ, ਜੋ ਟਰੋਮਾ ਸਾਡੀ ਕੌਮ ਸਹਿ ਰਹੀ ਆ, ਜੋ ਜ਼ਬਰ ਜ਼ੁਲਮ ਸਾਡੀ ਕੌਮ ਸਹਿ ਰਹੀ ਆ, ਉਹਨੂੰ ਪੱਛਮ ਤੱਕ ਪਹੁੰਚਾਇਆ, ਉਹਨੂੰ ਅੰਕੜਿਆਂ ਦੇ ਵਿੱਚ ਲਿਆ ਕੇ ਉਹਨਾਂ ਦੇ ਅੱਗੇ ਉਸੇ ਰੂਪ 'ਚ ਪੇਸ਼ ਕੀਤਾ ਜਿਸ ਰੂਪ 'ਚ ਉਹ ਸਮਝਦੇ ਆ। ਯੂਐਨਓ 'ਚ ਗੱਲ ਹੋਈ, ਵੱਖ-ਵੱਖ ਦੁਨੀਆ ਦੀਆਂ ਪਾਰਲੀਮੈਂਟਾਂ 'ਚ ਗੱਲ ਹੋਈ, ਯੂਨੈਸਕੋ 'ਚ ਗੱਲ ਹੋਈ ਤੇ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਜ਼ਗਰਬ ਤੋਂ ਲੈ ਕੇ ਹਰ ਜਗ੍ਹਾ ਗੱਲ ਹੋਈ। ਤੇ ਇਹ ਉਸ ਮਹਾਨ ਸ਼ਖਸੀਅਤ ਦੀ ਦੇਣ ਸੀ ਕਿ ਜਿਹੜੇ ਬਾਹਰੋਂ ਆ ਕੇ ਵਾਪਸ ਵੀ ਇਹ ਸ਼ਹਾਦਤ ਦੇਣ ਆਏ।
ਅੱਜ ਇਹ ਹੋਰ ਵੀ ਇੰਪੋਰਟੈਂਟ ਹੋ ਜਾਂਦਾ ਕਿ ਜਦੋਂ ਉਦੋਂ ਬਾਅਦ ਪੰਥਕ ਸਰਕਾਰ ਆਈ, ਜਿਹਨੂੰ ਇਹ ਕਰਨਾ ਬਣਦਾ ਸੀ ਕਿ ਉਹਨਾਂ ਅੰਕੜਿਆਂ ਤੇ ਜਾਂ ਉਹਨਾਂ ਰਿਪੋਰਟਾਂ ਤੇ ਕੰਮ ਕਰਦੀ, ਉਹ ਨਾ ਕਰਕੇ ਉਲਟਾ ਹੋਰ ਪਾਸੇ ਤੁਰ ਪਈ ਤੇ ਉਹਨਾਂ ਲੋਕਾਂ ਨੂੰ ਹੀ ਮਾਣ ਸਨਮਾਨ ਦੇਣ ਲੱਗ ਗਈ ਜਿਹੜਿਆਂ ਨੇ ਐਕਚੁਅਲੀ ਇਹ ਸਾਰਾ ਕੁਝ ਕੀਤਾ ਸੀ ਸਾਡੇ ਨਾਲ। ਤੇ ਅੱਜ ਆਪਾਂ ਕਿੱਥੇ ਖੜੇ ਆ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਹੈਗਾ। ਸੋ ਇਹ ਇੱਕ ਐਸੀ ਸ਼ਹਾਦਤ ਸੀ ਜਿਹਨੇ ਇਹਨੂੰ ਵਰਲਡ ਓਵਰ ਮਸ਼ਹੂਰ ਗੱਲ ਨੂੰ ਆਪ ਸਿੱਖਾਂ ਦੀ ਤਰਾਸਦੀ ਨੂੰ ਲੈ ਕੇ ਗਈ। ਤੇ ਕਿਤਾਬ ਪਹਿਲਾਂ ਵੀ ਆ ਚੁੱਕੀ ਸੀ, ਪੰਜਾਬੀ ਚ ਆ ਚੁੱਕੀ ਸੀ, ਤੇ it was even more pertinent that this book should be written in English so that this story goes out to the entire world. ਆਪਾਂ ਨੂੰ ਹੀ ਨਹੀਂ ਪਤਾ ਹੋਣਾ ਚਾਹੀਦਾ, ਕੁਝ ਸੰਸਥਾਵਾਂ ਜਾਂ ਅਦਾਰਿਆਂ ਨੂੰ ਨਹੀਂ ਪਤਾ ਹੋਣਾ ਚਾਹੀਦਾ, ਦੁਨੀਆ ਦਾ ਇਹ ਨੈਰੇਟਿਵ ਬਣਨਾ ਚਾਹੀਦਾ। ਜਿਵੇਂ ਨੈਲਸਨ ਮੰਡੇਲਾ ਦਾ ਨੈਰੇਟਿਵ ਦੁਨੀਆ 'ਚ ਗਿਆ ਹੈਗਾ, ਉਵੇਂ ਸਾਡੇ ਇਹਨਾਂ ਸ਼ਹੀਦਾਂ ਦੇ ਨੈਰੇਟਿਵਸ ਜਿਹੜੇ ਹੈਗੇ ਆ, ਉਹ ਵਰਲਡ ਓਵਰ ਕਹਾਣੀਆਂ ਜਾਣੀਆਂ ਚਾਹੀਦੀਆਂ, ਜਿਹਦੇ 'ਚ ਪਤਾ ਲੱਗੇ ਕਿ ਸਿੱਖ ਸਟਰਗਲ ਕੀ ਆ ਤੇ ਸਾਡੇ ਨਾਲ ਕਿਸ ਤਰੀਕੇ ਦਾ ਜ਼ਬਰ ਤੇ ਜ਼ੁਲਮ ਹੋਇਆ ਤੇ ਕਿਵੇਂ ਉੱਥੋਂ ਵੀ ਇੱਕ ਯੋਧੇ ਉੱਠੇ ਜਿਨ੍ਹਾਂ ਨੇ ਉਹਦਾ ਟਾਕਰਾ ਕੀਤਾ ਤੇ ਉਹ ਕਹਾਣੀ ਲੋਕਾਂ ਤੱਕ ਲੈ ਕੇ ਗਏ। So that makes this book very important ਕਿ ਇਹ ਅੰਗਰੇਜ਼ੀ 'ਚ ਹੋਣੀ ਚਾਹੀਦੀ ਸੀ, ਜੋ ਕਿ ਹੁਣ ਇਹ ਆਪਣੇ ਕੋਲੇ ਆਈ ਆ। ਇਸ ਕਰਕੇ ਵੀ ਇਹ ਸਭ ਤੋਂ ਇੰਪੋਰਟੈਂਟ ਆ। ਡਾਇਸਪੋਰਾ 'ਚ ਵੀ ਮੈਂ ਅਪੀਲ ਕਰੂੰਗਾ, ਬਾਕੀ ਹੋਰ ਜਿਹੜੇ ਗੁਰਬਾ- ਗੁਰਮੁਖੀ ਨਹੀਂ ਜਾਣਦੇ ਉਹਨਾਂ ਵੀਰਾਂ ਨੂੰ ਵੀ ਮੈਂ ਕਹੂੰਗਾ ਕਿ ਜੋ ਸਿੱਖ ਹੈਗੇ ਆ ਜਾਂ ਪੰਜਾਬੀ ਆ, ਉਹ ਜ਼ਰੂਰ ਪੜ੍ਹਨ ਤੇ ਅਕ੍ਰੋਸ ਦਾ ਵਰਲਡ ਲੋਕਾਂ ਤੱਕ ਵੀ ਪਹੁੰਚਾਉਣ ਇਸ ਕਿਤਾਬ ਨੂੰ, ਤਾਂ ਕਿ ਉਹ ਲੋਕ ਇਹਨੂੰ ਪੜ੍ਹ ਸਕਣ। ਤੇ ਇੰਨਾ ਹੀ ਮੈਂ ਕਹੂੰਗਾ। ਤੇ ਆਪਣੇ ਨਾਲ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੇ ਇਸ ਸੰਘਰਸ਼ 'ਚ ਕੁਰਬਾਨੀ ਦਿੱਤੀ ਆ। ਪਰਿਵਾਰ ਨੇ ਵੀ ਬਹੁਤ ਕੁਝ ਸਹਿਆ, ਪਰ ਪਰਿਵਾਰ ਤੋਂ ਇਲਾਵਾ ਦੋਸਤ ਮਿੱਤਰ ਤੇ ਇਮੀਡੀਏਟ ਜਿਹੜੀ ਫੈਮਿਲੀ ਹੁੰਦੀ ਆ, ਭੈਣਾਂ, ਭਰਾ, ਮਾਸੀਆਂ, ਤਾਏ, ਚਾਚੇ, ਉਹ ਵੀ ਬਹੁਤ ਕੁਝ ਸਹਿੰਦੇ ਆ। ਅੱਜ ਖਾਲੜਾ ਸਾਹਿਬ ਦੇ ਪਰਿਵਾਰ ਚੋਂ ਵੀ ਆਪਣੇ ਨਾਲ ਹੈਗੇ ਇੱਥੇ ਆਏ ਵੇ ਭੈਣ ਜੀ ਹਰੇ, ਤੇ ਇਸ ਕਰਕੇ ਇਹ ਹੋਰ ਵੀ ਇੰਪੋਰਟੈਂਟ ਹੋ ਜਾਂਦਾ ਫੰਕਸ਼ਨ। ਤੇ ਇਸ ਇਸੇ ਨਾਲ ਹੀ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਸਰ ਕੰਵਰਪਾਲ ਸਿੰਘ ਬਿੱਟੂ ਆਪਦੇ ਵਿਊਜ਼ ਸ਼ੇਅਰ ਕਰਨਗੇ ਤੇ ਇਹ ਇਹਨਾਂ ਨੇ ਸੰਘਰਸ਼ 'ਚ ਹਿੱਸਾ ਲਿਆ, ਇਹਨਾਂ ਨੂੰ ਸਾਡੇ ਨਾਲੋਂ ਬਿਹਤਰ ਪਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।